ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤਲਵੰਡੀ ਬੁੱਧ ਸਿੰਘ ਪਹੁੰਚੇ ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਭੋਲੇ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਜਾਣਦੇ ਆ, ਜਿਹੜੇ ਲੋਕਲ ਏਰੀਆ ਵਾਲੇ ਭਰਾ ਨੇ ਆਪਣੇ। ਵਪਾਰ ਦਾ ਵੀਰ ਹੁੰਦਾ ਕੰਮ ਆ, ਮਾਲ ਇਹਨਾਂ ਦੇ ਕੋਲ ਰੂਟੀਨ ਦੇ ਵਿੱਚ ਹੀ ਆਉਂਦਾ। ਵਹਿੜਾਂ, ਮੱਝਾਂ, ਗਾਵਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਪਸ਼ੂ ਆਉਂਦੇ ਰਹਿੰਦੇ ਆ। ਅੱਜ ਤੋਂ ਤਕਰੀਬਨ ਕੁਝ ਕੁ ਸਮਾਂ ਪਹਿਲਾਂ, ਤਕਰੀਬਨ ਕੋਈ ਅੱਠ ਮਹੀਨੇ ਜਾਂ ਨੌਂ ਮਹੀਨੇ ਜਾਂ ਸਾਲ ਦੇ ਅੰਦਰ ਵਾਰੀ ਸਮਾਂ ਹੋ ਗਿਆ, ਇੱਕ ਵੀਡੀਓ ਆਪਾਂ ਪਾਈ ਸੀ ਇਸ ਘਰੋਂ। ਉਦੋਂ ਵੀ ਵੀਰ ਉਹਨਾਂ ਨੇ ਕੋਈ ਛੇ ਸੱਤ ਪਸ਼ੂ ਦਿਖਾਏ ਸੀਗੇ ਵੀਡੀਓ ਦੇ ਵਿੱਚ, ਤੇ ਅੱਜ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਤਲਵੰਡੀ ਬੁੱਧ ਸਿੰਘ ਬਿਲਕੁਲ ਨੇੜੇ ਤਲਵੰਡੀ ਸੋਭਾ ਸਿੰਘ, ਵੈਸੇ ਕੋਈ ਚਾਰ ਕੁ ਤਲਵੰਡੀਆਂ ਜਿਹੜੀਆਂ ਪੈਂਦੀਆਂ ਨੇ ਇੱਧਰਲੀ ਸਾਈਡ, ਕੋਟ ਬੁੱਢੇ ਵਾਲੀ ਸਾਈਡ, ਠੀਕ ਆ ਜੀ। ਤੂਤ ਭੰਗਾਲਾ ਪਿੰਡ ਨੇੜੇ ਨੇੜੇ ਆ, ਤੇ ਘਰਿਆਲਾ ਵੀ ਇਥੋਂ ਥੋੜੀ ਦੂਰੀ ਤੇ ਆ। ਕੋਈ ਵੀ ਭਰਾ ਆਪਣਾ ਵਿਜ਼ਿਟ ਕਰਦਾ ਤੇ ਕੋਟ ਬੁੱਢੇ ਤੋਂ ਜ਼ਿਆਦਾ ਨਹੀਂ ਤੇ ਕੋਈ ਅੱਠ ਸੱਤ ਕਿਲੋਮੀਟਰ ਦੀ ਸਾਰੀ ਦੂਰੀ ਆ ਇਸ ਪਿੰਡ ਦੀ। ਤੇ ਪੱਟੀ ਵੀ ਇੱਥੋਂ ਕੋਈ ਬਾਰਾਂ ਚੌਦਾਂ ਕਿਲੋਮੀਟਰ, ਹੱਦ ਪੰਦਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਹਰੀਕੇ ਪੱਤਣ ਤੋਂ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆਉਂਦਾ ਤੇ ਹਰੀਕਾ ਪੱਤਣ ਵੀ ਤਕਰੀਬਨ ਇੱਥੋਂ ਕੋਈ ਸੋਲਾਂ ਸਤਾਰਾਂ ਕਿਲੋਮੀਟਰ, ਹੱਦ ਕੋਈ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਹੈਗਾ, ਠੀਕ ਆ ਜੀ। ਇਹ ਡਿਸਟੈਂਸ ਆ ਬਿਲਕੁਲ ਨਾਲ ਨਾਲ ਲੱਗਦੇ ਪਿੰਡਾਂ ਦੀ, ਨਾਲ ਨਾਲ ਲੱਗਦੇ ਕਸਬਿਆਂ ਦੀ, ਠੀਕ ਆ। ਅੱਜ ਤਰੀਕ ਬਾਰਾਂ ਦਸੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਟਾਈਮ ਆ। ਤਿੰਨ ਵਹਿੜਾਂ ਦਿਖਾਉਣੀਆਂ ਭਰਾਵਾਂ ਨੂੰ, ਇੱਕ ਦੋਂਦੀ ਵੱਛੀ ਦਿਖਾਉਣੀ ਆ, ਪਲੂਣ ਪਹਿਲਾ ਸੂਆ, ਇੱਕ ਵੱਡੀ ਵਹਿੜ ਦਿਖਾਉਣੀ ਆ, ਉਹ ਵੀਰ ਉਹਨਾਂ ਨੇ ਤਕਰੀਬਨ ਘਰੇ ਵੀ ਇਹਨਾਂ ਦੀ ਇਸ ਵਹਿੜ ਦੀ ਚਵਾਈ ਕੀਤੀ ਆ ਪਿਛਲੇ ਸੂਬੇ, ਇਸ ਵਾਰ ਤੀਜਾ ਸੂਆ ਸੂਈ ਆ। ਇੱਕ ਵਹਿੜ ਤੁਹਾਨੂੰ ਹੋਰ ਦਿਖਾ ਦਾਂਗੇ ਵੀ ਤਾਜ਼ੀ ਆ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ, ਵੀਡੀਓ ਨੂੰ ਐਂਡ ਤੱਕ ਦੇਖਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਵੀਰ ਭੋਲੇ, ਸਤਿ ਸ੍ਰੀ ਅਕਾਲ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹੋਰ ਵੀਰ ਭੋਲੇ ਕਾਇਮ ਸੇ ਤਾਂ?
ਐਂ ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ।
ਚਲੋ ਸ਼ੁਕਰ ਹੈ ਮਾਲਕ ਦਾ। ਲੈ ਵੀ ਵੀਰ ਭੋਲੇ, ਇੱਕ ਵੀਡੀਓ ਪਾਈ ਸੀ, ਉਸ ਤੋਂ ਬਾਅਦ ਮੈਨੂੰ ਤਾਂ ਮਾਲ ਵੀ ਵਿਕ ਗਿਆ, ਬਾਕੀ ਲਾ
ਹਾਂਜੀ, ਮਾਲ ਇਦਾਂ ਹੀ ਵੇਚਦਾ, ਮਾਲ ਵੀਡੀਓ ਦਾ ਮੌਕਾ ਨਹੀਂ ਦੇਣ ਦਿੰਦੇ ਤੇ ਲਿਆਈਦਾ ਮਾਲ ਵੇਚ ਜਾਂਦਾ। ਹਾਂਜੀ,
ਨਹੀਂ ਗੱਲਾਂ ਗੁੱਲਾਂ ਸੁਣਨੀਆਂ ਹੁੰਦੀਆਂ ਤੁਹਾਡੀਆਂ, ਦੱਸ।
ਇਦਾਂ ਹੀ ਮਾਨਤਾ ਨਾਲ ਇਹੋ ਕਰਕੇ ਯਾਰ ਕਿ ਮੈਂ ਕਿਹਾ ਵੀਡੀਓ ਪਾਈਏ ਵੀਰ ਤੋਂ ਫੇਰ ਦੁਬਾਰਾ।
ਆ ਠੀਕ ਆ, ਠੀਕ ਆ। ਤੇ ਅੱਜ ਵੀਰ ਜਿੱਦਾਂ ਆਪਾਂ ਜ਼ਿਕਰ ਕੀਤਾ ਤਿੰਨ ਵਹਿੜਾਂ ਨੇ, ਤੇ ਆਹ ਵਹਿੜ ਆਪਣੇ ਕੋਲ ਜਿਹੜੀ ਵੱਡੀ ਆ,
ਇਹ ਆਪਣੀ ਨਾ ਘਰ ਦੀ ਗਾਂ, ਇਹ ਤੀਜਾ ਸੂਆ ਸੂਈ ਆ। ਇਹ ਥੱਲਿਓਂ ਪਿਛਲੇ ਸੂਏ ਆਪਾਂ ਬਵੰਜਾ ਕਿਲੋ ਦੁੱਧ ਚੋਇਆ, ਹੁਣ ਅੱਜ ਸੱਤ ਅੱਠ ਦਿਨ ਹੋ ਗਏ ਆ, ਪੈਂਤੀ ਬੱਤੀ ਜਿਹੜਾ ਪੱਕਾ ਬੱਤੀ ਲੀਟਰ ਵਾਲਾ, ਉਦਾਂ ਪੈਂਤੀ ਝੱਗ ਵਾਲਾ,
ਠੀਕ ਆ ਜੀ, ਓਕੇ। ਹਾਂਜੀ, ਬੱਤੀ ਲੀਟਰ ਇਸ ਵਕਤ ਜਿਹੜਾ ਹੁਣ ਹਾਜ਼ਰ ਹਨਾ ਆ,
ਹਾਂ ਹਾਂ ਲੀਟਰ ਵਾਲਾ। ਤੇ ਸੂਈ ਨੂੰ ਇਹ ਅੱਠ ਦਸ ਦਿਨ ਹੋਏ ਸਾਰੇ।
ਠੀਕ ਆ ਜੀ।
ਹਾਂਜੀ ਹਾਂਜੀ, ਬਵੰਜਾ ਕਿਲੋ ਦੁੱਧ ਚੋਇਆ ਆਪਾਂ ਆਪਦੇ ਘਰੇ ਇਹਨੂੰ।
ਤੇ ਦੂਜੇ ਸੂਬੇ ਫਿਰ ਚੰਗਾ ਦੁੱਧ ਚਵਾ ਗਈ ਆ, ਮਤਲਬ ਮਹੀਨੇ ਤੱਕ ਪੂਰੇ ਪੀਕ ਤੇ ਚੱਲਣ ਲੱਗ ਪਈ ਸੀ ਇੰਨੇ ਲੀਟਰ ਤੇ,
ਹਾਂਜੀ ਹਾਂਜੀ ਹਾਂਜੀ, ਇਹ ਅੱਠ ਦਸ ਦਿਨ ਹੋਏ ਆ।
ਠੀਕ ਆ ਜੀ। ਲਓ ਵੀ ਵਹਿੜ ਵੱਡੀ ਆ ਦੋਸਤੋ, ਤੀਜਾ ਸੂਆ ਸੂਈ ਤੇ ਮਗਰ ਵੱਛਾ ਮੇਲ ਕਾਫ ਆ, ਨਾੜੂਆ ਨਾਲ ਹੀ ਆ ਬੱਚੇ ਦੇ ਨਾ।
ਹਾਂਜੀ ਹਾਂਜੀ,
ਆ ਨਾੜੂਆ ਤੁਹਾਨੂੰ ਚੈੱਕ ਕਰਾ ਦਿੰਦੇ ਆ, ਨਾੜੂ ਨਾਲ ਆ ਬੱਚੇ ਦੇ, ਆ ਚੈੱਕ ਕਰੋ, ਠੀਕ ਆ ਜੀ। ਮਗਰ ਵੱਛਾ ਮੇਲ ਕਾਫ ਆ ਤੇ ਪੂਰੇ ਵੱਡੇ ਢਾਂਚੇ ਦੀ ਵਹਿੜ ਇਹ ਗਾਂ ਤੁਹਾਨੂੰ ਵਿਖਾ ਰਿਹਾ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ।
ਪਿਛਲੇ ਸੂਬੇ ਦਾ ਰਿਕਾਰਡ ਵੇਰਵਾ ਤੁਹਾਨੂੰ ਦੱਸ ਹੀ ਦਿੱਤਾ, ਵੈਸੇ ਚਲੋ ਵਪਾਰ ਦਾ ਕੰਮ ਆ। ਇਸ ਵੈੜ ਦੀ ਚਵਾਈ ਵੀਰ ਨੇ ਆਪਣੇ ਘਰ ਕੀਤੀ ਆ ਪਿਛਲੇ ਸੂਬੇ ਸੈਕੰਡ ਟਾਈਮਰ ਜਦੋਂ ਵੈੜ ਸੀਗੀ, ਠੀਕ ਆ ਜੀ। ਹੁਣ ਤੀਜਾ ਸੂਬਾ ਹੈ, ਫੁੱਲ ਹਾਈਟ ਲੈਂਥ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਥੱਲੇ ਇਸ ਵਕਤ ਬੱਤੀ ਤੋਂ ਪੈਂਤੀ ਲੀਟਰ ਦੇ ਦਰਮਿਆਨ ਦੁੱਧ ਚੱਲ ਰਿਹਾ, ਠੀਕ ਆ ਜੀ। ਸੋ ਸੋਹਣੀ ਹਾਈਟ ਕੱਦ ਆ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਆ, ਮੁੱਠੀ ਵਾਲਾ ਥਣ ਲੱਗਾ। ਲੇਵੇ ਆਰਡਰ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਆਹ ਦੇਖੋ, ਸੋ ਚੌਂ ਥਣਾਂ ਦੇ ਵਿੱਚ ਸਪੇਸ ਵੰਡ ਚੰਗੀ ਆ, ਬਾਕੀ ਮਿਲਕ ਨਾੜ ਕਾਫੀ ਮੋਟੀ ਤੁਹਾਨੂੰ ਦਿਖਾਈ ਦੇਊਗੀ। ਹੁਣ ਦੋ ਕੁ ਵਜੇ ਦੁਪਹਿਰ ਦਾ ਸਮਾਂ ਤੇ ਇਹ ਵੀਰ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ?
ਪੰਜ ਵਜੇ ਦੀ ਆ।
ਲਓ ਜੀ, ਪੰਜ ਵਜੇ ਦੋਸਤੋ ਮਾਰਨਿੰਗ ਚਵਾਈ ਦਾ ਟਾਈਮ ਆ, ਠੀਕ ਆ ਜੀ। ਸਵੇਰ ਦੀ ਚਵਾਈ ਪੰਜ ਵਜੇ ਕੀਤੀ ਆ, ਹੁਣ ਵੀ ਤਕਰੀਬਨ ਚਲੋ ਦੋ ਢਾਈ ਵਜੇ ਦਾ ਸਮਾਂ, ਤਕਰੀਬਨ ਕੋਈ ਦੋ ਢਾਈ ਘੰਟੇ ਰਹਿ ਗਿਆ ਬਿਲਕੁਲ ਟਾਈਮੋ ਟਾਈਮ ਸਮਾਂ ਹੋਣ ਦੇ ਵਿੱਚ। ਬਾਕੀ ਚੰਗੇ ਫਾਰਮ ਦੇ ਵਿੱਚ ਗਈ ਚਲੀ ਬੈਠ ਦੁੱਧ ਫਿਰ ਮੈਨੂੰ ਤਾਂ ਟਾਪ ਲਾਊਗੀ ਅੱਗੇ।
ਹਾਂਜੀ, ਇਹਨਾਂ ਦਊਗੀ। ਸਾਡੇ ਕੋਲ ਨਾ ਜਗ੍ਹਾ ਨਹੀਂ ਸਹੀ, ਜਗ੍ਹਾ ਪੋਲੀ ਮੰਗਦੀ ਆ।
ਹਾਂਜੀ ਹਾਂਜੀ,
ਸਾਡੇ ਕੋਲ ਜਗ੍ਹਾ ਪੱਕੀ ਆ ਤੇ ਪੱਕੀ ਜਗ੍ਹਾ ਦਾ ਕਰਕੇ ਵੀ ਹੋ ਸਕਦਾ ਵੱਧ ਦਊਗੀ ਦੁੱਧ।
ਠੀਕ ਆ ਠੀਕ ਆ ਠੀਕ ਆ, ਨਹੀਂ ਬਹੁਤ ਸੋਹਣੀ ਆ।
ਸਾਂਭੀ ਚੰਗੀ, ਅਸੀਂ ਆਪ ਹੀ ਘਰ ਦੀ ਖੁਰਾਕ ਨਾਲ।
ਬਾਕੀ ਵਜਨ ਵਜੂਦ ਚੰਗਾ, ਕੱਦ ਬੁੱਤ ਤੁਸੀਂ ਮੇਰਾ ਭਰਾ ਆਪ ਹੀ ਦੇਖ ਲਓ, ਠੀਕ ਆ ਜੀ। ਇੱਕ ਚੰਗੇ ਫਾਰਮਾਂ ਦੇ ਵਿੱਚ ਜਿੱਦਾਂ ਆਪਾਂ ਵਹਿੜਾਂ ਦੇਖਦੇ ਆ, ਉਹਦਾ ਹਾਈਟ ਕੱਦ ਦਾ ਬੈਠ ਦਾ, ਚੋਣ ਚਾਣ ਦੀ ਬਿਲਕੁਲ ਇੱਕ ਨੰਬਰ ਵੀਰ।
ਹਾਂਜੀ, ਇੱਕ ਨੰਬਰ ਚਵਾਈ ਤੁਹਾਨੂੰ ਧਾਰਾ ਮਾਰ ਕੇ ਵਿਖਾ ਦੇਣੇ ਜੀ।
ਕੋਈ ਭਰਾ ਆਪਣਾ ਮੰਨ ਲਓ ਵੀ ਆਨਲਾਈਨ ਸੌਦਾ ਵੀ ਕਰ ਲੂਗਾ ਤਾਂ ਬਿਲਕੁਲ ਬੇਧੜਕ ਆਨਲਾਈਨ ਵੀ ਚੀਜ਼ ਮੰਗਾ ਲੇ, ਠੀਕ ਹੈ ਭਰਾ।
ਹਾਂਜੀ ਹਾਂਜੀ, ਚਵਾਈ ਦੀ ਗਰੰਟੀ ਆਪਣੀ।
ਇਹ ਭੋਲੇ ਵੀਰ ਇਹਦੀ ਡਿਮਾਂਡ ਕੀ ਕਰਦੇ ਪਏ, ਦੇਣੀ ਕਿੰਨੇ ਦੀ ਆ?
ਇਹਦਾ ਮੁੱਲ ਆਪਾਂ ਇੱਕ ਵੀਹ ਕਰਦੇ ਆ ਤੇ ਇੱਕ ਜਿਹੜੀ ਨਾ ਇੱਕ ਪੰਦਰਾਂ ਹੀ ਦੇ ਦਿਆਂਗੇ।
ਨਾ ਮੈਂ ਹਾਂ, ਅੱਛਾ ਅੱਛਾ ਜੀ, ਠੀਕ ਆ ਵੀਰ, ਓਕੇ ਵੀ ਹਾਂ ਨਾ ਜਿਹੜੀ ਇੱਕ ਪੰਦਰਾਂ ਦੀ, ਠੀਕ ਹੈ ਭਰਾ,
ਹਾਂ, ਜਿਹੜੀ ਪੰਦਰਾਂ ਇੱਕ, ਹਾਂ ਇੱਕ ਪੰਦਰਾਂ ਹੀ ਦੇ ਦਿਆਂਗੇ। ਹਾਂਜੀ ਹਾਂ ਹਾਂਜੀ ਹਾਂਜੀ, ਹੋਰ ਵੀ ਮਾਨਤਾਨ ਕਰਦੇ ਆ, ਕੋਈ ਗੱਲ ਨਹੀਂ, ਭੈਣ ਭਰਾ ਦਾ ਦੂਰੋਂ ਕੋਈ ਆਉਂਦਾ ਤੇ ਹੋਰ ਵੀ ਮਾਨਤਾਨ ਕਰ।
ਠੀਕ ਆ ਠੀਕ ਆ। ਲਓ ਵੀ ਇੱਕ ਲੱਖ ਵੀਹ, ਇੱਕ ਲੱਖ ਪੰਜੀ ਡਿਮਾਂਡ ਦੋਸਤੋ, ਕੁਝ ਵੀ ਕਰਾ ਲਓ। ਇੱਕ ਪੰਦਰਾਂ ਦੀ ਵੀਰਾਂ ਦਾ ਵੀ ਯੈਸ ਨੋ ਆ, ਠੀਕ ਆ। ਬਾਕੀ ਮੇਰਾ ਵੀਰ ਇਧਰੋਂ ਤੁਸੀਂ ਇੱਕ ਵਾਰੀ ਫਿਰ ਨਿਗਾਹ ਮਾਰ ਲਓ, ਜਿਹੜੇ ਮੇਰੇ ਫਾਰਮਰ ਭਰਾ ਨੇ ਕੋਈ ਚੰਗੇ ਸ਼ੈੱਡ ਜਾਂ ਛੋਟੇ ਸਮਾਲ ਫਾਰਮ ਜਾਂ ਵੱਡੇ ਲਾਰਜ ਫਾਰਮ ਦੇ ਵਿੱਚ ਚੰਗੀ ਵੈੜ ਐਡ ਕਰਨੀ ਹੈ ਕਰ ਸਕਦੇ ਹੋ ਤੁਸੀਂ। ਕੋਈ ਬੱਤੀ ਪੈਂਤੀ ਲੀਟਰ ਇਸ ਵਕਤ ਮੌਜੂਦ ਆ। ਬਾਕੀ ਗਾਰਡ ਗੂੜ ਤੁਹਾਨੂੰ ਵਿਖਾਉਣੇ ਇਧਰਲੇ ਪਾਸਿਓਂ, ਆ ਚੈੱਕ ਕਰੋ, ਬਿਲਕੁਲ ਮੋਟੇ ਰਸੇ ਵਰਗੀ ਮਿਲਕ ਨਾੜ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ, ਚੌਂ ਥਣਾਂ ਦਾ ਸਪੇਸ ਗੈਪ ਚੰਗਾ, ਮੁੱਠੀ ਵਾਲਾ ਥਣ ਲੱਗਾ। ਵੈਸੇ ਦੋਵੇਂ ਪਾਸੇ ਬੈਠ ਕੇ ਵੀ ਚਵਾਈ ਕੋਈ ਭੈਣ ਭਰਾ ਈਜ਼ੀਲੀ ਕਰ ਸਕਦਾ, ਠੀਕ ਆ ਜੀ। ਇੱਕ ਪੰਦਰਾਂ ਦੀ ਹਾਂ ਨਾ। ਇੱਧਰ ਸਾਈਡ ਨੰਬਰ ਤੇ ਵੀਰ ਆਹ ਵੱਛੀ ਕਿਵੇਂ ਆ?
ਇਹ ਦੋਂਦੀ ਆ ਵੱਛੀ ਹੈ ਜੀ।
ਦੋ ਦੰਦ ਆ ਜੀ।
ਹਾਂਜੀ
ਲਓ ਜੀ, ਦੋ ਦੰਦ ਵੱਛੀ ਚੈੱਕ ਕਰਾਉਣੇ ਆ ਭਰਾਵਾਂ ਨੂੰ, ਐਚ ਐਫ ਬਰੀਡ ਦੇ ਵਿੱਚ ਆ ਤੇ ਮਗਰ ਵੀ ਵੱਛੀ ਇਹਦੇ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ।
ਹਾਂਜੀ, ਵੱਛੀ ਮਗਰ ਵੀ ਮੈਂ ਦੰਦੋਂ
ਆਹ ਦੇਖੋ ਜੀ, ਦੋ ਦੰਦ ਜਿਹੜੀ ਬਿਲਕੁਲ ਕਨਫਰਮ ਕਰਾ ਦਿੰਦੇ ਆ ਭਰਾਵਾਂ ਨੂੰ, ਦੋ ਦੰਦ ਵੱਛੀ ਆ, ਚੌਕ ਛੇਕ ਕੰਨੀਆਂ ਦੁੱਧ ਦੰਦ। ਬਾਕੀ ਥੋੜਾ ਤੋੜ ਕੇ ਵਿਖਾਉਣੇ ਆ ਇਹਨੂੰ। ਅੱਜ ਵੀਰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਦਸ ਕੁ ਦਿਨ ਹੋ ਗਏ, ਦਸ।
ਲਓ ਜੀ, ਦਸ ਦਿਨ ਦਾ ਸਮਾਂ ਹੋ ਗਿਆ, ਮਗਰ ਵੱਛੀ ਆ। ਵੱਛੀ ਵੀ ਬਹੁਤ ਖੂਬਸੂਰਤ ਸਟੇਟ ਪੜੇ ਦੇ ਵਿੱਚ ਆ, ਬਿਲਕੁਲ ਨਾੜੀ ਨੂੜੀ ਵੇਣ ਸਮੂਨ ਸੋ ਤੁਸੀਂ ਇੱਕ ਵਾਰੀ ਨਿਗਾਹ ਮਾਰੋ ਲੇਵੇ ਦੇ ਉੱਪਰ ਕਾਫੀ ਤੁਹਾਨੂੰ ਦਿਖਾਈ ਦਊਗੀ। ਫਾੜੀ ਵਾਲਾ ਲੇਵਾ ਤੇ ਚਵਾਈ ਵਾਲੇ ਥਣ ਹੱਥੀ ਮੁੱਠੀ ਵਾਲੇ ਲੱਗਾ ਇਹਨੂੰ ਹਨਾ।
ਹਾਂਜੀ, ਬਹੁਤ ਮੋਟਾ ਥਣ ਕੱਢਦੀ, ਧਾਰਾ ਮਾਰ ਕੇ ਵਿਖਾ ਦਿੰਦੇ ਆ।
ਹਾਂ ਹਾਂ ਹਾਂ, ਆਹ ਦੇਖੋ ਜੀ,
ਆਇਆ ਪੂਰਾ ਬੜਾ ਕਰਦੀ।
ਆਹ ਦੇਖੋ, ਲਓ ਜੀ, ਠੀਕ ਆ ਜੀ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ ਟਿਕਾਣੇ ਤੇ ਆ, ਕੰਪੈਕਟ ਅਡਰ ਆ, ਬਲੈਡਰ ਹੀ ਬੰਨੀ ਫਿਰਦੀ ਆ, ਠੀਕ ਆ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਬਿਲਕੁਲ ਲਵੀ ਕੂਲੀ ਵੱਛੀ ਆ ਤਕਰੀਬਨ। ਚਲੋ ਪਲੂਣ ਪਹਿਲੇ ਸੂਏ ਬੜੇ ਟਿਕਾਣੇ ਤੇ ਸੂਈ ਆ ਕਰਮ ਵਾਲੀ, ਠੀਕ ਆ ਜੀ। ਜਿਵੇਂ ਬਿਲਕੁਲ ਤੁਹਾਨੂੰ ਦੱਸ ਹੀ ਦਿੱਤਾ ਵੀ ਦੋਂਦ ਤੇ ਬਰਾਬਰੀ ਕਰ ਗਈ ਆ। ਸੋ ਵੱਛੀ ਵਾਧੇ ਵਾਲੀ ਆ, ਕੋਈ ਭਰਾ ਹੱਥ ਪਾ ਲਿਓ, ਠੀਕ ਆ ਜੀ। ਕਿਸੇ ਭਰਾ ਨੇ ਪਲੂਣ ਪਹਿਲੇ ਸੂਏ ਕੋਈ ਦੰਦਾਂ ਦੇ ਵਿੱਚ ਵੱਛੀ ਐਡ ਕਰਨੀ ਆਪਣੇ ਫਾਰਮ ਦੇ ਵਿੱਚ, ਤੇ ਬਾਕੀ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ, ਬਹੁਤ ਸੋਹਣੀ ਚੰਗੀ ਚੋਣ ਆ। ਤੇ ਬਾਈ ਲੀਟਰ
ਹਾਂਜੀ, ਬਾਈ ਲੀਟਰ ਨੈਟ ਆਪਣਾ।
ਬਾਈ ਲੀਟਰ ਕਾ ਵੀਰ ਭੋਲੇ ਵੀਹ ਦੀ ਕੋਈ ਗਾਰੰਟੀ ਸ਼ਾਇਦ ਹੀ ਪੱਕੀ?
ਹਾਂਜੀ, ਵੀਹ ਦੀ ਆਪਣੀ ਗਾਰੰਟੀ ਹੈ ਦੁੱਧ ਬਾਈ, ਅਸੀਂ ਰੋਜ਼ ਮਿੰਦੇ ਆ ਦੁੱਧ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਬਾਈ ਲੀਟਰ ਜਿਹੜਾ ਦੋਸਤੋ ਵੱਛੀ ਥੱਲੇ ਦੁੱਧ ਆ, ਚਲੋ ਚੰਗੀ ਸਟਾਰਟਿੰਗ ਹੀ ਕਵਾਂਗੇ।
ਥਣ ਬਹੁਤ ਚੰਗਾ ਮੋਟਾ ਬਣਾਉਂਦੀ ਚਵਾਈ ਵਾਲਾ।
ਠੀਕ ਹੈ ਭਰਾ, ਠੀਕ ਆ।
ਹਾਂਜੀ,
ਬਾਕੀ ਆ ਦੇਸੀ ਰਿਹਾ ਥਣ, ਵੈਸੇ ਹੱਥੀ ਚਵਾਈ ਲਈ ਆ। ਹਾਂ ਠੀਕ ਆ। ਸੋ ਮਗਰ ਬੱਚਾ ਵੀ ਬਹੁਤ ਸੋਹਣਾ, ਵੇਖੋ ਬਹੁਤ ਸੋਹਣੀ ਗਰੋਥ ਆ ਬੱਚੇ ਦੀ, ਚੰਗੀ ਹਾਈਟ ਕਰਦਾ, ਠੀਕ ਆ ਜੀ। ਬੱਚੀ ਚੰਗੀ ਆ, ਮਗਰ ਬੱਚੀ ਵੀ ਚੰਗੀ ਆ, ਬਾਕੀ ਆਪ ਵੀ ਕਰਮ ਵਾਲੀ ਬਹੁਤ ਸੋਹਣੀ ਆ, ਚੰਗੇ ਕਰੈਕਟਰ ਨੇ। ਉੱਪਰੋਂ ਵੀ ਬਿਲਕੁਲ ਸਟੇਟ, ਕੋਈ ਢੋਈ ਬੈਠ ਵੀ ਨਹੀਂ ਤੇ ਨਾ ਉੱਪਰੋਂ ਬਿਲਕੁਲ ਕੁੱਬ ਕੱਢਦੀ ਹੈ, ਬਿਲਕੁਲ ਫਲੈਟ ਉੱਪਰੋਂ ਸਟੇਟ। ਇਹਦਾ ਵੀਰ ਭੋਲੇ ਡਿਮਾਂਡ ਦੇ ਦਈਏ ਕਿੰਨੇ ਦੀ ਜੈਸ ਨੂੰ?
ਇਹਦਾ ਪਚਾਸੀ ਹਜ਼ਾਰ ਰੁਪਇਆ ਮੰਗਦੇ ਨੇ, ਬਿਆਸੀ ਹਜ਼ਾਰ ਦੀ ਦੇ ਦਿਆਂਗੇ।
ਬਿਆਸੀ ਹਜ਼ਾਰ ਦੀ।
ਹਾਂਜੀ,
ਕਸਰਾਂ ਕੁਸਰਾਂ ਕੱਢ ਕੇ
ਉਹਨੇ ਮਾਨਤਾਨ ਕਰ ਦਾਂਗੇ, ਹੋਰ ਭਾਜੀ ਕੋਈ ਆਊਗਾ ਤੇ ਮਾਨਤਾਨ ਕਰਾਂਗੇ ਖੁੱਲਾ।
ਹਾਂ। ਬਾਕੀ ਚਲੋ ਇਹ ਵੀ ਤੁਹਾਡੀ ਗੱਲ ਪੱਕੀ ਹੈ ਵੀ ਮੋੜਿਆ ਨਹੀਂ ਜਾਂਦਾ ਇਸ ਕਿੱਲੇ ਤੋਂ, ਕੋਈ ਸੱਜਣ ਦੇ ਕੇ ਤੋਰਨੀ ਵੀ ਚਾਹੇ।
ਹਾਂਜੀ, ਨਹੀਂ ਨਹੀਂ ਮਾਨਤਾਨ ਕਰ ਦਾਂਗੇ, ਬੈੜ ਬਹੁਤ ਚੰਗੀ ਆ, ਸਾਹਮਣ ਵਾਲੀ ਆ, ਬੈੜ ਬਹੁਤ ਚੰਗੀ ਆ।
ਠੀਕ ਆ ਜੀ। ਲਓ ਵੀ ਮੇਰਾ ਭਰਾ ਚੰਗ, ਬਿਲਕੁਲ ਬਿਆਸੀ ਹਜ਼ਾਰ ਦੀ ਇਹ ਅੱਜ ਫਾਈਨਲ ਮਿਲ ਜਾਣੀ ਹੈ, ਠੀਕ ਆ ਜੀ।
ਹਾਂਜੀ,
ਡਿਮਾਂਡ ਪਚਾਸੀ ਨੱਬੇ ਹਜ਼ਾਰ ਕੁਛ ਵੀ ਕਰਾ ਲਓ। ਬਾਈ ਲੀਟਰ ਦੁੱਧ ਇਸ ਵੈੜ ਦੇ ਥੱਲੇ ਆ। ਚਲੋ ਕੋਈ ਭਰਾ ਆਨਲਾਈਨ ਵੀ ਸੌਦਾ ਕਰ ਲੈਂਦਾ, ਬੇਸ਼ੱਕ ਵੀਡੀਓ ਕਾਲ ਤੇ ਚਵਾਈ ਕਰਾ ਲਿਓ, ਤਸੱਲੀ ਕਰਾ ਲਿਓ। ਅਦਰਵਾਈਜ਼ ਇੱਥੇ ਵੀ ਤੁਸੀਂ ਆ ਕੇ ਦੋ ਟਾਈਮ ਚੋਂਦੇ ਹੋ ਬਾਈ ਲੀਟਰ ਦੁੱਧ ਤੇ ਬਿਆਸੀ ਹਜ਼ਾਰ ਦੀ ਇਹ ਫਾਈਨਲ ਮਿਲ ਜੂਗੀ। ਬਾਕੀ ਇੱਧਰ ਕਬੈਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆਪਾਂ ਥੋੜਾ ਜਿਹਾ। ਆਹ ਵੇਖੋ ਵੇਖੋ, ਠੀਕ ਆ ਜੀ। ਸੋ ਇਹ ਥਣ ਸਾਈਜ਼ ਤੇ ਸਿਰਫ ਬਿਆਸੀ ਹਜ਼ਾਰ ਦੀ ਕਰੋ ਮੇਰੇ ਵੀਰ ਪਹਿਲ ਕਦਮੀ, ਠੀਕ ਆ ਜੀ। ਬੱਚੀ ਚੰਗੀ ਆ। ਇੱਕ ਤੀਜੇ ਨੰਬਰ ਤੇ ਵੀਰ ਇਹਦਾ ਕੀ ਵੇਰਵਾ ਬੈਠਦਾ?
ਇਹ ਵੀ ਪਹਿਲਣ ਹੀ ਆ ਵੈੜ ਭਾਜੀ।
ਪਹਿਲਾਂ ਨਹੀਂ ਹਨਾ, ਦੰਦੀ ਜਵਾਨ ਹੋ ਗਈ ਹੈ, ਠੀਕ ਆ ਜੀ।
ਹਾਂਜੀ, ਦੰਦਾਂ ਹੀ ਜਵਾਨ ਆਂਦਾ। ਹਾਂਜੀ, ਦੰਦੀ ਜਵਾਨ ਹੋ ਗਈ ਆ।
ਤੇ ਇਹਦਾ ਵੈਸੇ ਸੂਆ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ, ਦਸ ਬਾਰਾਂ ਦਿਨ।
ਸਿਰਫ ਦਸ ਬਾਰਾਂ ਦਿਨ ਹੀ ਹੋਏ ਆ।
ਹਾਂਜੀ, ਦਸ ਬਾਰਾਂ ਦਿਨ ਹੋ ਗਏ।
ਕਿੰਨੇ ਕੁ ਦੁੱਧ ਤੇ ਇਸ ਵਕਤ?
ਇਹ ਪੱਕਾ ਜਿਹੜਾ ਲੀਟਰ ਵਾਲਾ ਚੌਦਾਂ ਕਿਲੋ ਖੁੱਲਾ ਲੀਟਰ ਵਾਲਾ ਜਿਹੜਾ।
ਚੌਦਾਂ ਕਿਲੋ,
ਹਾਂਜੀ, ਅਸੀਂ ਲੀਟਰ ਨਾਲ ਮਿੰਦੇ ਰੋਜ਼ ਦੁੱਧ ਚੋਨੇ ਆ, ਕਿਹੜੀ ਵੱਧਦੀ ਕਿਹੜੀ ਘਟਦੀ।
ਠੀਕ ਆ ਜੀ।
ਮਗਰ ਇਹਦੇ ਵੱਛੀ ਆ।
ਲਓ ਜੀ, ਚੌਦਾਂ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ। ਸੋ ਅੱਠਾਂ ਦਸਾਂ ਦਿਨਾਂ ਦੀ ਸੂਈ ਆ। ਬਾਕੀ ਥਣ ਤੁਸੀਂ ਸਾਹਮਣੇ ਦੇਖ ਲਓ, ਠੀਕ ਆ ਜੀ। ਤਕਰੀਬਨ ਹੱਥੀ ਮੁੱਠੀ ਵਾਲਾ ਥਣ ਆ। ਕੋਈ ਛੋਟਾ ਥਣ ਹੋਇਆ ਤੇ ਉਹਨੂੰ ਆਪਾਂ ਹੱਥੀ ਮੁੱਠੀ ਵਾਲਾ ਨਹੀਂ ਕਹਿੰਦੇ ਕਿ ਜਿਹੜਾ ਚੋਣਾ ਸੌਖਾ, ਈਜ਼ੀਲੀ ਕੋਈ ਭਰਾ ਬਿਲਕੁਲ ਹੱਥੀ ਚਵਾਈ ਕਰ ਸਕਦਾ, ਉਹਨੂੰ ਆਪਾਂ ਕਵਾਂਗੇ, ਠੀਕ ਆ ਜੀ। ਕਿਸੇ ਨੇ ਦੂਰੋਂ ਲੱਗ ਕੇ ਆਉਣਾ
ਇਸ ਨੂੰ ਨਾ, ਇਹਨੂੰ ਗਾਂ ਨੂੰ ਚਵਾ ਲੱਗਾ ਮੱਝਾਂ ਵਾਲਾ, ਗਾਈਆਂ ਵਾਲਾ ਨਹੀਂ ਲੱਗਾ, ਮੱਝਾਂ ਵਾਲਾ ਚਵਾ।
ਆ
ਇੱਕੇ ਰੰਬ ਸਮਾਨ ਸੁੱਟਦੀ, ਪਤਾ ਲੱਗ ਜਾਂਦਾ ਜਿੱਦਾਂ ਧਾਰ ਵੜਦੀ ਮੋਗੇ।
ਵੀ ਗਰਲ ਗਰਲ ਆਂਢ ਗੁਆਂਢ ਵੀ ਖਬਰ ਹੋ ਜਾਂਦੀ ਵੀ ਭੋਲਾ ਵੀਰ ਚੋਣ ਲੱਗਾ,
ਹਾਂ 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 ਹਾਂਜੀ, ਮੱਝਾਂ ਵਾਲਾ ਚਵਾ, ਗਾਈਆਂ ਵਾਲਾ ਨਹੀਂ ਇਹਨੂੰ ਵੈੜ।
ਠੀਕ ਆ ਜੀ।
ਹਾਂਜੀ,
ਲਓ ਵੀ ਕੱਦ ਕੁੱਦ ਪੂਰਾ ਵੱਡਾ, ਠੀਕ ਆ ਜੀ। ਕੋਈ ਵੀ ਸੱਜਣ ਆਉਂਦਾ, ਕੋਈ ਛੋਟੇ ਨਿੱਕੇ ਕੱਦ ਦੀ ਨਹੀਂ ਕਿ ਕੱਦ ਪੂਰਾ ਵੱਡਾ। ਬਾਕੀ ਜਿਹੜੀ ਤੁਹਾਨੂੰ ਸੈਕਿੰਡ ਨੰਬਰ ਤੇ ਬੱਚੀ ਵਿਖਾਈ ਆ ਦੋਂਦੀ, ਉਹਦੇ ਬਰਾਬਰੀ ਹਾਈਟ ਕਰਦਾ ਇਸ ਵੈੜ ਦਾ।
ਮਗਰ ਵੀ ਬੱਚੀ ਆ ਗਈ ਵੀਰ।
ਹਾਂਜੀ ਬੱਚੀ।
ਲਓ ਜੀ, ਮਗਰ ਵੀ ਬੱਚੀ ਆ, ਠੀਕ ਆ ਜੀ। ਆਹ ਬੱਚਾ ਜਿਹਦੇ ਮਗਰ ਫੀਮੇਲ ਕਾਫ ਤੇ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਮਾੜਾ ਖੋਲਿਓ ਵੀਰ ਭੋਲੇ, ਤੋੜ ਕੇ ਦਿਖਾ ਦਈਏ ਇਹਨੂੰ। ਸੋ ਐਨੀਮਲ ਜਿਹੜੇ ਦੋਸਤੋ ਤਿੰਨੇ ਵੀਰ ਨੇ ਜਿਹੜੇ ਹੁਣ ਦਿਖਾਏ ਆ, ਤਿੰਨੇ ਲੇਵਿਆਂ ਦੇ ਭਾਂਡਿਆਂ ਦੇ ਸਾਫ ਸੁਥਰੇ ਜਾਨਵਰ ਆ, ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਤੁਹਾਡੇ ਸਾਹਮਣੇ ਆ, ਫੈਸ਼ਨ ਡਿਜ਼ਾਈਨ ਚੰਗਾ ਆ, ਚੈੱਕ ਕਰੋ ਕਰੋ ਚੈੱਕ, ਠੀਕ ਆ ਜੀ। ਸੋ ਮੁੱਠੀ ਵਾਲਾ ਥਣ ਆ, ਬਾਕੀ ਪੱਧਰੀ ਪੁੱਧਰੀ ਬੈਕ ਸਾਈਡ ਤੋਂ ਪੂਰੀ ਆ, ਕੋਈ ਇਹ ਨਾ ਮੇਰਾ ਭਰਾ ਕੇ ਕਿਉਂਕਿ ਕੋਈ ਬਾਈ ਸਾਈਡ ਦੂਜਾ ਤੀਜਾ ਕੋਈ ਵੀ ਗੱਲਬਾਤ ਹੋਵੇ ਤਾਂ ਆਪਾਂ ਵੀਡੀਓ ਦੇ ਵਿੱਚ ਦੱਸ ਸਕਦੇ ਹਾਂ ਸਾਰੀ ਗੱਲਬਾਤ। ਤੇ ਉਦਾਂ ਦੀ ਕੋਈ ਚੀਜ਼ ਕਮੀ ਪੇਸ਼ੀ ਇਹਦੇ 'ਚ ਹੈ ਹੀ ਨਹੀਂ ਗੀ ਕਰਮਾਂ ਵਾਲੀ, ਕਿਸੇ ਪਾਸਿਓਂ ਨਹੀਂ ਖੁੰਝੀਗੀ। ਹਾਂ, ਲਿਆਓ ਮੋੜ ਲਿਆਓ ਵੀਰ। ਲਓ ਜੀ, ਠੀਕ ਆ। ਸੋ ਇਹ ਬੈੜ ਦੀ ਡਿਟੇਲ ਆ ਜੋ ਪ੍ਰੋਪਰ ਤੁਹਾਨੂੰ ਮਿਲ ਗਈ ਆ। ਬਾਕੀ ਥਣ ਥੱਪਾ ਸੋਹਣਾ ਕਰਮ ਵਾਲੀ ਦਾ। ਤੇ ਇਹ ਵੀਰ ਕਿੰਨੀ ਡਿਮਾਂਡ ਕੀ ਰਹੂਗੀ, ਦੇ ਦਾਂਗੇ ਕਿੰਨੇ ਦੀ?
ਇਹਦਾ ਪੈਂਹਠ ਹਜ਼ਾਰ ਮੁੱਲ ਆ, ਸੱਠ ਹਜ਼ਾਰ ਦੀ ਦੇ ਦਿਆਂਗੇ।
ਯੈਸ ਨੂੰ ਸੱਠ ਦੀ।
ਹਾਂ ਕਰਦਾ ਕੋਈ ਨਹੀਂ ਮੰਨਦਾ ਨਹੀਂ ਵੀ।
ਠੀਕ ਹੈ ਭਰਾ, ਬਿਲਕੁਲ ਕੋਈ ਸੰਪਰਕ ਕਰੇ, ਕੰਟੈਕਟ ਕਰੇ, ਜੇ ਕੋਈ ਵੀਰ ਮੁੜਦਾ ਨਹੀਂਗਾ, ਠੀਕ ਆ ਜੀ, ਕਿਉਂਕਿ ਮਾਲ ਚੰਗਾ ਸਾਫ ਸੁਥਰਾ ਜਾਨਵਰ ਆ, ਚੰਗੇ ਪਸ਼ੂ ਆ ਤੇ ਰੇਟ ਵੀ ਮੇਰੇ ਭਰਾਵੋ ਉਹੋ ਜਿਹਾ ਭਰਨਾ ਪੈਂਦਾ ਜਿਹੋ ਜਿਹੇ ਪਸ਼ੂ ਹੁੰਦੇ ਆ, ਠੀਕ ਆ ਜੀ।
ਹਾਂ ਹਾਂਜੀ ਹਾਂਜੀ।
ਸਾਫ ਸੁਥਰੀਆਂ ਵਹਿੜਾਂ ਨੇ, ਦੁਧਾਰੂ ਵਹਿੜਾਂ ਨੇ, ਦੁੱਧ ਵਾਲੀਆਂ। ਵੱਡੀ ਵਹਿੜ ਵਿਖਾਈ ਹੈ ਭਰਾਵਾਂ ਨੂੰ ਕੋਈ ਬੱਤੀ ਪੈਂਤੀ ਲੀਟਰ ਵਾਲੀ, ਬਾਈ ਲੀਟਰ ਚੱਲ ਰਿਹਾ ਦੁੱਧ ਇਸ ਵਕਤ। ਤੇ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਚੌਦਾਂ ਲੀਟਰ ਵਾਲੀ ਦਿਖਾ ਦਿੱਤੀ ਆ। ਸੋ ਤਿੰਨ ਹੀ ਨਾਗ ਨੇ, ਤਿੰਨਾਂ ਨਾਗਾਂ ਦੀ ਡਿਟੇਲ ਪ੍ਰੋਪਰ ਤੁਹਾਨੂੰ ਮਿਲ ਗਈ ਆ। ਇੱਕ ਵੀਰ ਭੋਲੇ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝੇ।
ਸਤਾਨਵੇਂ ਅੱਠ ਦਸ ਪਚਵੰਜਾ ਅੱਠ ਤਿਰਾਸੀ
ਠੀਕ ਹੈ ਵੀਰ।
ਤੇ ਇੱਕ ਨੜਿਨਵੇਂ ਇੱਕ ਛਿਆਲੀ ਪੰਤਾਲੀ ਤਿੰਨ ਚਾਲੀ।
ਠੀਕ ਹੈ ਜੀ। ਸੋ ਦੋਨੋਂ ਨੰਬਰ ਜਿਹੜੇ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰ ਲਿਆ ਜੇ। ਮਾਲ ਵੈਸੇ ਰੂਟੀਨ ਦੇ ਵਿੱਚ ਦੋ ਚਾਰ ਨਗ ਆਏ ਗਏ ਰਹਿੰਦੇ ਆ।
ਹਾਂਜੀ ਹੁੰਦੇ ਹੀ ਆ, ਹੁੰਦੇ ਹੀ ਆ, ਵੱਧ ਹੀ ਹੁੰਦੇ ਆ।
ਠੀਕ ਹੈ ਭਰਾ, ਮਤਲਬ ਕਿ ਮੱਝਾਂ ਮੁੱਝਾਂ ਵੀ ਲਿਆਉਂਦੇ ਆ ਐਤਕਾਂ।
ਹਾਂਜੀ ਹਾਂਜੀ ਮੱਝਾਂ ਚੰਗੀਆਂ ਲਿਆਉਣੇ ਆ ਤੇ। ਹਾਂ ਹਾਂ ਹਾਂਜੀ ਹਾਂਜੀ।
ਹਾਂ, ਬਾਕੀ ਝਲਕ ਵਿਖਾ ਦਿੱਤੀ ਇੱਥੋਂ, ਭਰਾ ਆਈਡੀਆ ਲਾ ਸਕਦੇ ਆ। ਲਓ ਵੀ ਮਾਲ ਵੀਰ ਦੇ ਕੋਲ ਸਾਫ ਸੁਥਰਾ ਹੁੰਦਾ, ਠੀਕ ਆ ਜੀ। ਚਲੋ ਵਪਾਰ ਦਾ ਕੰਮ ਆ, ਆਏ ਗਏ ਰਹਿੰਦੇ ਆ ਪਸ਼ੂ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ। ਅੱਜ ਫਿਲਹਾਲ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ, ਬਾਕੀ ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸਾਨ ਫਾਰਮਰ ਭਰਾਵਾਂ ਤੱਕ ਕਵਰੇਜ ਪਹੁੰਚ ਸਕੇ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।